ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਕਿਸਾਨ ਭਰਾ ਤੇ ਪਸ਼ੂ ਪਾਲਕ ਦਾ ਵੀਡੀਓ ਦੇਖ ਕੇ ਫਾਇਦਾ ਹੋ ਸਕੇ। ਜਿਵੇਂ ਕਿ ਹੁਣ ਗਰਮੀਆਂ ਦਾ ਸੀਜ਼ਨ ਆਇਆ ਗਾ, ਇਹ ਟਾਈਮ ਦੇ ਵਿੱਚ ਆ ਕੇ ਲੋ ਬਹੁਤ ਚੱਲਣ ਲੱਗ ਜਾਂਦੀ ਹੈ ਅਤੇ ਬਹੁਤ ਜ਼ਿਆਦਾ ਪਸ਼ੂਆਂ ਦੀ ਮੌਤ ਵੀ ਹੋ ਚੁੱਕੀ ਹੈ ਇਹਦੇ ਨਾਲ। ਅਤੇ ਬਾਕੀ ਜਿਵੇਂ ਬੰਨ ਦੀ ਸਮੱਸਿਆ ਹੋ ਗਈ ਜਾਂ ਗੋਹਾ ਪਤਲਾ ਕਰਨ ਦੀ, ਮੋਕ ਮਾਰਨ ਦੀ ਸਮੱਸਿਆ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਇਸ ਟਾਈਮ 'ਤੇ ਆ ਕੇ। ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਤਾਂ ਇੱਕ ਗਰਮੀ ਹੋ ਜਾਂਦੀ ਆ ਅਤੇ ਦੂਜੇ ਨੰਬਰ 'ਤੇ ਆਪਾਂ ਜਿਹੜੀ ਤੂੜੀ ਪਾਉਂਦੇ ਆ ਪਸ਼ੂਆਂ ਨੂੰ, ਉਹ ਨਵੀਂ ਤੂੜੀ ਹੁੰਦੀ ਆ, ਉਹਦੇ ਵਿੱਚ ਗਰਮੈਸ਼ ਹੁੰਦੀ ਆ ਬਹੁਤ ਜ਼ਿਆਦਾ ਅਤੇ ਉਹ ਪਸ਼ੂਆਂ ਦੇ ਛੇਤੀ ਹਾਜ਼ਮ ਨਹੀਂ ਆਉਂਦੀ ਅਤੇ ਅੰਦਰ ਮਿਹਦੇ ਦੇ ਵਿੱਚ ਗਰਮੈਸ਼ ਪੈਦਾ ਹੋਈ ਜਾਂਦੀ ਆ। ਅਤੇ ਬਾਕੀ ਇਹ ਜ਼ਿਆਦਾਤਰ ਵੱਡੇ ਪਸ਼ੂ ਹੋ ਗਏ ਜਿਹੜੀ ਵੱਡੀ ਉਮਰ ਦੇ, ਜਾਂ ਫਿਰ ਛੋਟੇ ਕਟਰੂ ਹੋ ਗਏ, ਕੱਟੀਆਂ ਹੋ ਗਈਆਂ, ਉਹਨਾਂ ਨੂੰ ਇਹ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ ਕਿਉਂਕਿ ਇਹਨਾਂ ਟਾਈਮ ਦੇ ਵਿੱਚ ਇਹਨਾਂ ਦੇ ਮਿਹਦਾ ਹੁੰਦਾ ਜਿਹੜਾ ਬਹੁਤ ਜ਼ਿਆਦਾ ਕਮਜ਼ੋਰ ਹੁੰਦਾ ਗਾ ਅਤੇ ਇਹ ਤੂੜੀ ਹੁੰਦੀ ਆ ਬਹੁਤ ਜ਼ਿਆਦਾ ਸਖਤ ਹੁੰਦੀ ਆ, ਤਾਂ ਹਾਜ਼ਮ ਕਰਨ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ, ਪਸ਼ੂਆਂ ਨੂੰ ਸਮੱਸਿਆ ਆਉਂਦੀ ਆ। ਤਾਂ ਇਹਦੇ ਕਾਰਨ ਹੀ ਜਿਹੜੀ ਬੰਨ ਪੈਣ ਦੀ ਸਮੱਸਿਆ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਆ ਪਸ਼ੂਆਂ ਨੂੰ। ਤਾਂ ਆਪਾਂ ਉਹਦੇ ਲਈ ਕੀ ਕਰਨਾ ਗਾ, ਪਹਿਲੀ ਗੱਲ ਤਾਂ ਤੂੜੀ ਆ ਜਿਹੜੀ ਆਪਾਂ ਉਹ ਚੰਗੀ ਤਰ੍ਹਾਂ ਉਹਨੂੰ ਗਾਲ ਸਾੜ ਕੇ ਫੇਰ ਪਾਇਆ ਕਰੋ ਪਸ਼ੂਆਂ ਨੂੰ, ਕਿਉਂਕਿ ਨਵੀਂ ਤੂੜੀ ਹੁੰਦੀ ਆ, ਸਖਤ ਹੁੰਦੀ ਆ ਬਹੁਤ ਜ਼ਿਆਦਾ, ਅੰਦਰ ਜਾ ਕੇ ਹਾਜ਼ਮ ਨਹੀਂ ਹੁੰਦੀ ਪਸ਼ੂ ਦੇ। ਅਤੇ ਬਾਕੀ ਆ ਡੱਕੇ ਡੌਲ ਜਿਹੇ ਹੁੰਦੇ ਨੇ ਜਿਹੜੇ, ਇਹ ਬਹੁਤ ਹੁੰਦੇ ਨੇ ਤੂੜੀ ਦੇ ਵਿੱਚ, ਇਹ ਆਪਾਂ ਪਾ ਦਿੰਦੇ ਹਾਂ ਅਤੇ ਵਿੱਚ ਹੀ ਅੰਦਰ ਹੀ ਚਲੇ ਜਾਂਦੇ ਨੇ ਪਸ਼ੂ ਦੇ, ਫਿਰ ਇਹ ਦਿੱਕਤ ਆਉਂਦੀ ਆ ਹਾਜ਼ਮ ਕਰਨ ਦੇ ਵਿੱਚ। ਅਤੇ ਬਾਕੀ ਆਪਾਂ ਨੂਣ ਆ ਜਿਹੜਾ ਕਾਲਾ ਨੂਣ, ਉਹ ਪਸ਼ੂ ਨੂੰ ਜ਼ਰੂਰ ਪਾਇਆ ਕਰੋ, ਇੱਕ ਦੋ ਡਲੇ ਹਰੇਕ ਪਸ਼ੂ ਦੋ ਪਸ਼ੂਆਂ ਦੇ ਮੂਹਰੇ ਰੱਖਿਆ ਕਰੋ। ਅਤੇ ਇਹ ਜਿਵੇਂ ਹੁਣ ਤੂੜੀ ਤੁਸੀਂ ਦੇਖ ਰਹੇ ਹੋਗੇ, ਇਹ ਨਵੀਂ ਤੂੜੀ ਹੈਗੀ, ਇਹ ਬਹੁਤ ਜ਼ਿਆਦਾ ਸਖਤ ਹੁੰਦੀ ਹੈ ਕਿਉਂਕਿ ਆਪਾਂ ਵਰਾਇਟੀਆਂ ਜਿਹੜੀਆਂ ਪਾਉਂਦੇ ਹਾਂ, ਬੀਜਦੇ ਆਂਗੇ ਖੇਤਾਂ ਦੇ ਵਿੱਚ ਨਵੀਆਂ ਲਿਆ ਕੇ, ਉਹ ਬਹੁਤ ਜ਼ਿਆਦਾ ਸਖਤ ਹੁੰਦੀਆਂ ਨੇ, ਵੱਢਣ ਦੇ ਵਿੱਚ ਵੀ ਸਮੱਸਿਆ ਆਉਂਦੀ ਆ ਉਹਨੂੰ ਅਤੇ ਤੂੜੀ ਬਣਾਉਣ ਦੇ ਵਿੱਚ ਵੀ ਆਪਾਂ ਦੇਖਦੇ ਆਂਗੇ ਮਸ਼ੀਨਾਂ ਬਹੁਤ ਜ਼ਿਆਦਾ ਜ਼ੋਰ ਲਾਉਂਦੀਆਂ ਨੇਗੀਆਂ, ਬਹੁਤ ਔਖੀ ਤੂੜੀ ਬਣਦੀ ਇਹਨਾਂ ਦੀ। ਤਾਂ ਆਪਾਂ ਕੀ ਕਰਨਾ, ਜਾਂ ਤਾਂ ਕੋਈ ਪੁਰਾਣੀ ਤੂੜੀ ਆਪਣੇ ਕੋਲੇ ਪਈ ਹੋਵੇ ਉਹ ਪਾ ਸਕਦੇ ਹਾਂ ਵਿੱਚ ਮਿਕਸ ਕਰਕੇ, ਅੱਧੀ ਤੂੜੀ ਪੁਰਾਣੀ ਹੋਵੇ ਅਤੇ ਅੱਧੀ ਨਵੀਂ ਹੋਵੇ। ਜਾਂ ਫਿਰ ਆਪਾਂ ਕੀ ਕਰਨਾ, ਸੁਬਾਹ ਤੂੜੀ ਕੱਢ ਕੇ ਰੱਖ ਦੇਣੀ ਆ ਖੁਰਲੀ ਦੇ ਵਿੱਚ ਬਾਹਰੇ ਕਿਤੇ ਅਲੱਗ ਤੋਂ ਜਗ੍ਹਾ 'ਤੇ ਜਾਂ ਕੋਈ ਫਰਸ਼ 'ਤੇ ਆਪਾਂ ਰੱਖ ਦੇਣੀ ਆ, ਉਹਦੇ ਉੱਪਰ ਆਪਾਂ ਪਾਣੀ ਦਾ ਛਿੜਕਾਅ ਕਰ ਦੇਣਾ ਤਾਂ ਜੋ ਜਦੋਂ ਆਪਾਂ ਜਿੰਨੇ ਵੀ ਟਾਈਮ ਦੋ ਢਾਈ ਵਜੇ ਜਾਂ ਕਦੋਂ ਵੀ ਸੰਨੀ ਰਲਾਉਣੇ ਆ ਪਸ਼ੂਆਂ ਨੂੰ, ਉਦੋਂ ਤੂੜੀ ਉਹ ਨਰਮ ਹੋ ਸਕੇ। ਉਹ ਆਪਾਂ ਦਿਨ ਦੇ ਵਿੱਚ ਇੱਕ ਵਾਰ ਭਿਉਂ ਕੇ ਰੱਖ ਦੇਣੀ ਆ ਤਾਂ ਸ਼ਾਮ ਤੱਕ ਆਪਾਂ ਉਹ ਵਰਤਣੀ ਹੈਗੀ, ਜਿੰਨਾ ਟਾਈਮ ਵੀ ਆਪਾਂ ਪਸ਼ੂਆਂ ਨੂੰ ਕੱਖ ਪਾਉਣੇ ਨੇ। ਉਹਦੇ ਨਾਲ ਪਾਚਨ ਸ਼ਕਤੀ ਹੈ ਜਿਹੜੀ ਉਹ ਕਮਜ਼ੋਰ ਨਹੀਂ ਹੁੰਦੀ ਪਸ਼ੂ ਦੀ ਅਤੇ ਬਾਕੀ ਹਾਜ਼ਮ ਛੇਤੀ ਹੋ ਜਾਂਦੀ ਹੈ ਤੂੜੀ ਉਹ। ਪਸ਼ੂਆਂ ਦੇ ਮਿਹਦੇ ਦੇ ਵਿੱਚ ਗਰਮੈਸ਼ ਨਹੀਂ ਪੈਦਾ ਹੁੰਦੀ। ਅਤੇ ਨਾਲ ਹੀ ਆਪਾਂ ਕੀ ਕਰਨਾ, ਜਿਵੇਂ ਛੋਟੇ ਕਟਰੂ ਹੁੰਦੇ ਨੇ ਜਾਂ ਮੱਝਾਂ ਹੁੰਦੀਆਂ ਨੇ, ਸਾਰਿਆਂ ਨੂੰ ਆਪਾਂ ਜਿਹੜੀ ਮੜੱਪਾਂ ਵਾਲੀ ਗੋਲੀ ਕਹਿ ਦਿੰਦੇ ਹਾਂ, ਉਹ ਆਪਾਂ ਜ਼ਰੂਰ ਦਿਆ ਕਰੋ। ਉਹਦੇ ਨਾਲ ਆਪਣਾ ਜਿਹੜੇ ਪਸ਼ੂ ਦੇ ਮਿਹਦੇ ਨੇਗੇ ਉਹ ਸਹੀ ਰਹਿੰਦੇ ਨੇ ਅੰਦਰੋਂ। ਬੰਨ ਪੈਣ ਦੀ ਸਮੱਸਿਆ ਅਤੇ ਜਿਹੜੀ ਮੋਕ ਮਾਰਨ ਦੀ ਜਾਂ ਗੋਹਾ ਪਤਲਾ ਕਰਨ ਦੀ ਸਮੱਸਿਆ ਉਹ ਬਹੁਤ ਜ਼ਿਆਦਾ ਕੰਟਰੋਲ ਦੇ ਵਿੱਚ ਰਹਿੰਦੀ ਹੈ ਉਹਦੇ ਨਾਲ ਵੀ। ਅਤੇ ਬਾਕੀ ਗਰਮੀ ਦੇ ਵਿੱਚ ਆ ਕੇ ਤੁਸੀਂ ਪਸ਼ੂਆਂ ਨੂੰ ਇੱਕ ਤਾਂ ਜਿਹੜੇ ਆ ਨੂਣ ਦੇ ਡਲੇ ਨੇਗੇ ਉਹ ਵੀ ਜ਼ਰੂਰ ਰੱਖਿਆ ਕਰੋ। ਇਹਦੇ ਨਾਲ ਕੀ ਹੁੰਦਾ, ਜਿਹੜੀ ਤੂੜੀ ਸਖਤ ਹੁੰਦੀ ਹੈ ਕਿ ਨਵੀਂ ਤੂੜੀ ਆਪਾਂ ਪਾਉਣੇ ਆ ਪਸ਼ੂਆਂ ਨੂੰ, ਉਹ ਪਚਾਉਣ ਦੇ ਵਿੱਚ, ਅੰਦਰ ਹਾਜ਼ਮ ਕਰਨ ਦੇ ਵਿੱਚ ਸਹਾਇਤਾ ਮਿਲਦੀ ਆ ਪਸ਼ੂ ਨੂੰ ਬਹੁਤ ਜ਼ਿਆਦਾ ਇਹਦੇ ਨਾਲ। ਬਾਕੀ ਆਪਾਂ ਲੋ ਦੇ ਸੀਜ਼ਨ ਦੇ ਵਿੱਚ, ਗਰਮੀ ਦੇ ਸੀਜ਼ਨ ਦੇ ਵਿੱਚ ਆ ਕੇ ਇੱਕ ਮਹੀਨਾ ਜਾਂ ਡੇਢ ਮਹੀਨਾ ਜਿੰਨਾ ਚਿਰ ਵੀ ਲੋ ਚੱਲਦੀ ਹੈਗੀ, ਤਾਂ ਉਸ ਟਾਈਮ 'ਤੇ ਆਪਾਂ ਜਿਹੜੇ ਫੌਗਰ ਨੇ ਜਾਂ ਫੁਹਾਰੇ ਕਹਿ ਦਿੰਦੇ ਹਾਂ ਪਸ਼ੂਆਂ ਦੇ ਉੱਪਰ, ਉਹ ਜ਼ਰੂਰ ਲਾਇਆ ਕਰੋ। ਉਹਨਾਂ ਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ। ਇੱਕ ਤਾਂ ਪਸ਼ੂ ਦੁੱਧ ਨਹੀਂ ਘਟਾਉਂਦੇ ਕਿਉਂਕਿ ਠੰਡ ਰਹਿੰਦੀ ਹੈ ਜਦੋਂ ਅੰਦਰ, ਅਤੇ ਬਾਕੀ ਬਿਮਾਰ ਵੀ ਬਹੁਤ ਜ਼ਿਆਦਾ ਘੱਟ ਹੋਣਗੇ ਪਸ਼ੂ ਇਹਦੇ ਨਾਲ। ਮੋਕ ਦੀ ਸਮੱਸਿਆ ਜਾਂ ਗੋਹਾ ਪਤਲਾ ਕਰਨ ਦੀ ਸਮੱਸਿਆ ਵੀ ਬਹੁਤ ਜ਼ਿਆਦਾ ਘੱਟ ਆਊਗੀ, ਕਿਉਂਕਿ ਜਿਹੜੀ ਆਪਾਂ ਇਹ ਤੂੜੀ ਪਾਉਂਦੇ ਹਾਂ ਇਹ ਬਹੁਤ ਜ਼ਿਆਦਾ ਗਰਮ ਹੁੰਦੀ ਹੈਗੀ। ਇਹਦੇ ਨਾਲ ਪਸ਼ੂ ਨੂੰ ਪਾਣੀ ਦੀ ਮਾਤਰਾ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਕਿਉਂਕਿ ਸੁੱਕੀ ਹੁੰਦੀ ਆ ਇਹ, ਇਹਦੇ ਵਿੱਚ ਮੋਇਸਚਰ ਬਹੁਤ ਘੱਟ ਹੁੰਦਾ, ਪਾਣੀ ਨਹੀਂ ਹੁੰਦਾ, ਬਿਲਕੁਲ ਸੁੱਕੀ ਹੁੰਦੀ ਆ ਇਹ। ਤਾਂ ਪਸ਼ੂ ਨੂੰ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ ਅਤੇ ਪਾਣੀ ਆ ਜਿਹੜਾ ਪਸ਼ੂ ਦਾ, ਇਹ ਲੋ ਆ ਜਿਹੜੀ, ਇਹ ਵੀ ਬਹੁਤ ਜ਼ਿਆਦਾ ਖਤਮ ਕਰ ਦਿੰਦੀ ਹੈਗੀ। ਅਤੇ ਬਾਕੀ ਉੱਪਰੋਂ ਜਿਹੜੀ ਤੂੜੀ ਆਪਾਂ ਪਾਉਂਦੇ ਹਾਂ ਉਹਦੇ ਨਾਲ ਵੀ ਪ ਪਾਣੀ ਆ ਜਿਹੜਾ ਪਸ਼ੂ ਦਾ ਅੰਦਰੋਂ ਖਤਮ ਹੋਣ ਲੱਗ ਜਾਂਦਾ ਉਹ, ਤਾਂ ਫਿਰ ਬੰਨ ਪੈਣ ਦੀ ਸਮੱਸਿਆ ਸ਼ੁਰੂ ਹੋ ਜਾਂਦੀ ਹੈਗੀ ਜਾਂ ਫਿਰ ਗੋਹਾ ਪਤਲਾ ਕਰਨ ਦੀ ਸਮੱਸਿਆ ਹੋ ਜਾਂਦੀ ਆ। ਤਾਂ ਇਸ ਲਈ ਆਪਾਂ ਨੂੰ ਫੌਗਰ ਆ ਜਿਹੜੇ ਜਾਂ ਫੁਹਾਰੇ ਕਹਿ ਦਿੰਦੇ ਆਪਾਂ, ਇਹ ਜ਼ਰੂਰ ਲਾਉਣੇ ਚਾਹੀਦੇ ਨੇ ਪਸ਼ੂਆਂ ਦੇ ਉੱਪਰ। ਸਿਰਫ ਇੱਕ ਦੋ ਮਹੀਨੇ ਹੀ ਇਹ ਲੋੜ ਪੈਂਦੀ ਆ ਆਪਾਂ ਨੂੰ, ਜ਼ਿਆਦਾਤਰ ਨਹੀਂ ਲੋੜ ਪੈਂਦੀ ਇਹਦੀ, ਅਤੇ ਨਾ ਹੀ ਕੋਈ ਬਾਹਲੀ ਪਾਣੀ ਦੀ ਵੇਸਟੇਜ ਹੁੰਦੀ ਹੈਗੀ ਇਹਦੇ ਨਾਲ। ਸਿਰਫ ਇਹ ਮੰਨ ਕੇ ਚੱਲੋ ਵੀ ਦਿਨ ਦੇ ਵਿੱਚ ਤੀਹ ਤੋਂ ਚਾਲੀ ਲੀਟਰ ਪਾਣੀ ਹੀ ਵੇਸਟ ਕਰਦੇ ਨੇ। ਬਾਕੀ ਇਹ ਵੀ ਕੋਈ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਸਾਰਾ ਦਿਨ ਹੀ ਚਲਾ ਕੇ ਰੱਖਣੇ। ਦਿਨ ਦੇ ਵਿੱਚ ਮੰਨ ਕੇ ਚੱਲੋ ਤੁਸੀਂ ਦੋ ਘੰਟੇ ਚਲਾ ਤੇ ਤਾਂ ਦੋ ਘੰਟੇ ਜਾਂ ਘੰਟਾ ਵਿੱਚ ਦੀ ਬੰਦ ਕਰਤੇ, ਇਸ ਤਰੀਕੇ ਨਾਲ ਵੀ ਤੁਸੀਂ ਇਹ ਚਲਾ ਸਕਦੇ ਹੋਗੇ। ਨਾਲੇ ਤਾਂ ਆਪਣੀ ਕੋਈ ਬਾਹਲੀ ਜ਼ਿਆਦਾ ਇਹ 'ਤੇ ਬਿਜਲੀ ਦਾ ਖਰਚਾ ਨਹੀਂ ਆਊਗਾ ਅਤੇ ਨਾ ਹੀ ਪਾਣੀ ਦੀ ਵੇਸਟੇਜ ਜ਼ਿਆਦਾ ਹੋਊਗੀ, ਅਤੇ ਕਮਰੇ ਦੇ ਵਿੱਚ ਜਾਂ ਬਰਾਂਡੇ ਦੇ ਵਿੱਚ ਜਾਂ ਸ਼ੈੱਡ ਦੇ ਵਿੱਚ ਠੰਡ ਰਹੂਗੀ, ਪਸ਼ੂ ਆਪਣੇ ਬਿਮਾਰ ਘੱਟ ਹੋਣਗੇ ਇਹਦੇ ਨਾਲ ਅਤੇ ਦੁੱਧ ਵੀ ਵਧਾਉਣਗੇ ਪਸ਼ੂ ਇਹਦੇ ਨਾਲ, ਦੁੱਧ 'ਤੇ ਨਹੀਂ ਅਸਰ ਪਊਗਾ ਕੋਈ। ਅਤੇ ਨਾਲ ਹੀ ਆਪਾਂ ਕੀ ਕਰਨਾ, ਮਿੱਠਾ ਸੋਡਾ ਪਸ਼ੂ ਨੂੰ ਇੱਕ ਇਹ ਵੀ ਜ਼ਰੂਰ ਪਾਇਆ ਕਰੋ। ਅਤੇ ਉਸ ਤੋਂ ਬਾਅਦ ਦੂਜਾ ਕੰਮ ਆ ਜਿਹੜਾ ਪਸ਼ੂ ਨੂੰ ਅੰਦਰ ਠੰਡਕ ਪੈਦਾ ਕਰਦੀ ਹੈ ਜਿਹੜੀ ਚੀਜ਼, ਤਾਂ ਆਪਾਂ ਗੂੰਦ ਕਤੀਰਾ ਅਤੇ ਸ਼ੱਕਰ ਆ ਜਿਹੜੀ ਮਿਕਸ ਕਰਕੇ ਉਹ ਪਾਉਣੀ ਆਪਾਂ ਜ਼ਰੂਰ, ਜਾਂ ਤਾਂ ਸੰਨੀ ਦੇ ਉੱਪਰ ਪਾ ਦਿਆ ਕਰੋ। ਜੇ ਵੈਸੇ ਪਸ਼ੂ ਆਪਣੇ ਪੀਂਦੇ ਨੇ ਤਾਂ ਪਾਣੀ ਦੇ ਵਿੱਚ ਘੋਲ ਕੇ ਸ਼ੱਕਰ ਅਤੇ ਗੂੰਦ ਕਤੀਰਾ ਸ਼ਾਮ ਨੂੰ ਭਿਉਂ ਕੇ ਰੱਖ ਦਿਆ ਕਰੋ, ਸਵੇਰੇ ਉਹਨੂੰ ਪਾਇਆ ਕਰੋ ਜ਼ਰੂਰ। ਇਹਦੇ ਨਾਲ ਗਰਮੈਸ਼ ਆ ਜਿਹੜੀ ਮਿਹਦੇ ਦੀ ਪਸ਼ੂ ਦੀ ਉਹ ਨਿਕਲ ਜਾਂਦੀ ਆ ਬਾਹਰ ਅਤੇ ਪਸ਼ੂ ਦਾ ਸਰੀਰ ਆ ਜਿਹੜਾ ਉਹ ਸੈੱਟ ਰਹਿੰਦਾ ਇਹਦੇ ਨਾਲ ਅਤੇ ਦੁੱਧ ਵੀ ਨਹੀਂ ਘਟਾਉਂਦੇ ਪਸ਼ੂ। ਇਹ ਕੰਮ ਤੁਸੀਂ ਜਿਹੜੇ ਦੇਸੀ ਨੁਕਤੇ ਨੇ ਇਹ ਜ਼ਰੂਰ ਕਰ ਲਿਆ ਕਰੋ। ਤਾਂ ਪਸ਼ੂਆਂ ਨੂੰ ਆਪਾਂ ਬੋਤਲਾਂ ਲਵਾਉਣ ਤੋਂ ਅਤੇ ਦਵਾਈਆਂ ਦੇਣ ਤੋਂ ਬਚਾ ਸਕਦੇ ਹਾਂ ਅਤੇ ਨਾਲੇ ਆਪਣਾ ਖਰਚਾ ਨਹੀਂ ਹੋਣਾ ਕੋਈ ਬਾਹਲਾ ਜ਼ਿਆਦਾ ਇਹਦੇ ਉੱਪਰ। ਦੇਸੀ ਨੁਕਤੇ ਨੇ, ਸਸਤਾ ਤਰੀਕਾ ਇਹ ਇਹ ਚਰੀ ਇਹ ਚੀਜ਼ਾਂ ਤੁਸੀਂ ਜ਼ਰੂਰ ਕਰ ਲਿਆ ਕਰੋ। ਬਾਕੀ ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਕਿਸਾਨ ਭਰਾ ਦਾ, ਪਸ਼ੂ ਪਾਲਕ ਦਾ, ਛੋਟੇ ਦਾ ਫਾਇਦਾ ਹੋ ਸਕੇ ਵੀਡੀਓ ਨੂੰ ਦੇਖ ਕੇ। ਧੰਨਵਾਦ ਜੀ ਵੀਡੀਓ ਦੇਖਣ ਲਈ।